ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਕੋਈ ਪ੍ਰੋਫੈਸ਼ਨਲ ਨਹੀਂ, ਮੈਂ ਤਾਂ ਆਪਣੇ ਕੁਝ ਜਿਹੜੇ ਮੇਰੇ ਵਿਚਾਰ ਹੁੰਦੇ ਨੇ ਤੁਹਾਡੇ ਨਾਲ ਸਾਂਝੇ ਕਰਦਾ। ਤੁਸੀਂ ਜਿੰਨੇ ਕੁ ਲੋਕ ਮੇਰੇ ਨਾਲ ਹੁਣ 15,000 ਜੁੜੇ ਹੋ ਤੇ ਤੁਸੀਂ ਇੱਕ ਕਿਸਮ ਦਾ ਮੇਰਾ ਪਰਿਵਾਰ ਹੋ, ਜਿਹਦੇ ਨਾਲ ਮੈਂ ਹਰ ਰੋਜ਼ ਗੱਲ ਕਰਦਾ ਤੇ ਇਹ ਪਰਿਵਾਰ ਡੇਲੀ ਵੱਧ ਰਿਹਾ ਜਾਂ ਵਧਣਾ ਚਾਹੀਦਾ। ਇਸ ਲਈ ਮੈਂ ਅਪੀਲ ਕਰ ਦਿੰਦਾ ਕਿ ਭਾਈ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਲਓ। ਤੇ ਮੈਂ ਹਰ ਰੋਜ਼ ਇਸ ਤਰ੍ਹਾਂ ਦੀਆਂ ਖਬਰਾਂ ਲੈ ਕੇ ਆਉਣਾ ਜਿਹੜੀਆਂ ਸਾਡੇ ਕੰਸਰਨ ਹੁੰਦੀਆਂ ਨੇ, ਉਹ ਤਾਂ ਮੈਂ ਟੀਵੀ ਚੈਨਲ ਤੇ ਮੈਂ ਆਪਦੀ ਗੱਲ ਕਰ ਦਿੰਦਾ। ਇੱਥੇ ਤਾਂ ਸਿਰਫ ਇੱਕੋ ਖਬਰ ਲੈ ਕੇ ਆਉਣਾ ਜਿਹੜੀ ਮੈਨੂੰ ਲੱਗਦਾ ਕਿ ਤੁਹਾਡੇ ਨਾਲ ਡਿਟੇਲ 'ਚ ਸਾਂਝੀ ਕਰਾਂ। ਹੁਣ ਦੇਖੋ, ਮੈਂ ਅੱਜ ਗੱਲ ਕਰ ਰਿਹਾ ਕਤਰ ਦੀ। ਕਤਰ ਦੇ ਵਿੱਚ ਇਸਲਾਮਿਕ ਕੰਟਰੀ ਹੈ ਨਾ ਕਤਰ, ਉਹਨਾਂ ਦੇ ਆਪਦੇ ਕਾਨੂੰਨ ਨੇ। ਉਸ ਕਾਨੂੰਨ ਮੁਤਾਬਕ ਨੌਨ ਮੁਸਲਮ ਉੱਥੇ ਖੁੱਲ੍ਹ ਕੇ ਆਪਣੇ ਧਰਮ ਨੂੰ ਨਹੀਂ ਜਿਹੜਾ ਉੱਥੇ ਪਾਠ ਪੂਜਾ ਕਰ ਸਕਦੇ। ਹਾਲਾਂਕਿ ਉਹਨਾਂ ਨੇ ਆਗਿਆ ਦਿੱਤੀ ਔਰ ਚੰਗੀ ਗੱਲ ਹੈ ਕਿ ਦੋਹਾ ਦੇ ਵਿੱਚ ਇੱਕ ਗੁਰੂ ਘਰ ਹੈ ਤੇ ਉੱਥੇ ਗੁਰੂ ਘਰ ਦੇ ਵਿੱਚ ਲੋਕ ਜਾਂਦੇ ਨੇ, ਮੱਥਾ ਟੇਕਦੇ ਨੇ, ਸਾਰੀ ਗੱਲਬਾਤ ਜਿਸ ਤਰ੍ਹਾਂ ਆਪਾਂ ਇੱਥੇ ਗੁਰੂ ਘਰਾਂ 'ਚ, ਗੁਰਦੁਆਰਿਆਂ 'ਚ ਕਰਦੇ ਹਾਂ, ਉੱਥੇ ਵੀ ਗੁਰਦੁਆਰਾ ਸਾਹਿਬ ਦੋਹਾ ਦੇ ਵਿੱਚ ਹੈ। ਤੇ ਲੇਕਿਨ ਇੱਕ ਬੰਦੇ ਨੇ ਕੀ ਕੀਤਾ, ਉਸ ਨੇ ਉਹਨਾਂ ਦਾ ਕਾਨੂੰਨ ਨਹੀਂ ਮੰਨਿਆ, ਕਾਇਦਾ ਨਹੀਂ ਮੰਨਿਆ। ਉਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਘਰ ਦੇ ਵਿੱਚ ਸਰੂਪ ਰੱਖ ਲਿਆ। ਮਤਲਬ ਐਂ ਕਹੋ ਕਿ ਇੱਕ ਕਿਸਮ ਦਾ ਪ੍ਰਾਈਵੇਟ ਗੁਰੂ ਘਰ ਖੋਲ੍ਹ ਲਿਆ। ਜੇ ਉਹ ਆਪਦੇ ਲਈ ਰੱਖਦਾ ਤਾਂ ਵੀ ਸੀ, ਬਾਕੀ ਲੋਕ ਆਉਂਦੇ ਸੀ, ਮੱਥਾ ਟੇਕਦੇ ਸੀ। ਤੇ ਇਹ ਗੱਲ ਪਤਾ ਲੱਗ ਗਈ। ਇਹ ਪਿਛਲੇ ਸਾਲ ਦਸੰਬਰ ਦੀ ਗੱਲ ਹੈ, ਦਸੰਬਰ 23 ਦੀ ਗੱਲ ਹੈ ਕਿ ਜਦੋਂ ਇਹ ਪਤਾ ਲੱਗਿਆ, ਪੁਲਿਸ ਨੇ ਆ ਕੇ ਰੇਡ ਕੀਤਾ ਤੇ ਦੋ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹ ਜਿਹੜੇ ਉੱਥੋਂ ਲੈ ਗਈ ਤੇ ਬੰਦੇ ਨੂੰ, ਉਸ ਸਿੱਖ ਨੂੰ ਗ੍ਰਿਫਤਾਰ ਵੀ ਕਰ ਲਿਆ। ਅਲ ਵਕਰਾ ਪੁਲਿਸ ਸਟੇਸ਼ਨ ਹੈ ਜਿੱਥੇ ਲੈ ਗਈ, ਤੋ ਉੱਥੇ ਇਹ ਜਿਹੜੇ ਸਰੂਪ ਚਲੇ ਗਏ। ਇਹ 8 ਮਹੀਨੇ ਹੋ ਗਏ ਇਸ ਗੱਲ, ਦਸੰਬਰ ਦੀ ਗੱਲ ਹੋਈ ਹੋਈ ਹੈ। ਇਹ ਗੱਲ ਕੋਈ ਨਵੀਂ ਨਹੀਂ, ਘਰਾਂ 'ਚ ਲੋਕ ਚਲਾਉਂਦੇ ਨੇ। ਮੇਰੀ ਇੱਕ ਕਿਤਾਬ ਹੈ, ਮੇਰੀ ਕੈਨੇਡਾ ਯਾਤਰਾ। ਡਿਕਸੀ ਗੁਰਦੁਆਰੇ ਦੇ ਜਨਰਲ ਸਕੱਤਰ ਮੇਰੇ ਨਾਲ ਸੀ। ਮੈਂ ਕਿਹਾ, ਮੈਨੂੰ ਇੱਥੇ ਮੈਂ ਲਿਖਣਾ ਹੈ ਤੇ ਤੁਸੀਂ ਮੈਨੂੰ ਇੱਥੇ ਤੇ ਦੱਸੋ ਗੁਰਦੁਆਰਿਆਂ ਦਾ ਕਿਵੇਂ ਹੈ।
ਤੇ ਉਹ ਅਸੀਂ ਕਰਦੇ ਕਰਾਉਂਦੇ ਇੱਕ ਥਾਂ ਤੇ ਮੈਂ ਇੱਕ ਛੋਟੇ ਜਿਹਾ ਨਿਸ਼ਾਨ ਸਾਹਿਬ ਦੇਖਿਆ, ਮੈਂ ਫੋਟੋ ਖਿੱਚਣ ਲੱਗਿਆ ਤੇ ਘਰੋਂ ਇੱਕ ਔਰਤ ਬਾਹਰ ਆਈ, "ਨਾ, ਨਾ, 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 ਇਹਦੀ ਫੋਟੋ ਨਹੀਂ ਖਿੱਚਣੀ।" ਮੈਂ, "ਕਿਉਂ?" "ਇਹ ਸਾਡਾ ਘਰ ਦਾ ਗੁਰਦੁਆਰਾ ਹੈ।" ਯਾਨੀ ਗੁਰੂ ਦਾ ਦਵਾਰ ਆਪਣੇ ਸਾਡੇ ਘਰ ਦਾ ਹੈ, ਬਾਹਰਲੇ ਕਿਸੇ ਨੂੰ ਅਲਾਉਡ ਨਹੀਂ। ਬਾਅਦ 'ਚ ਮੈਨੂੰ ਪਤਾ ਲੱਗਿਆ ਕਿ ਉੱਥੇ ਟੈਕਸ ਬਚਾਉਂਦੇ ਨੇ ਗੁਰਦੁਆਰੇ ਦੇ ਨਾਂ ਤੇ। ਔਰ ਇਸ ਤਰ੍ਹਾਂ ਦੀਆਂ ਗੱਲਾਂ ਇੱਥੇ ਵੀ ਹੋ ਸਕਦਾ ਵੀ ਚਾਰ ਪੈਸੇ ਬਣਦੇ ਹੋਣ, ਇਹ ਹੋਵੇ। ਹੋ ਸਕਦਾ ਹੈ ਦੋਹਾ 'ਚ ਜਾ ਕੇ ਗੁਰੂ ਘਰ ਜਾਣਾ ਔਖਾ ਲੱਗਦਾ ਹੋਵੇ, ਕੁਛ ਵੀ ਰੀਜ਼ਨ ਹੋ ਸਕਦਾ ਹੈ, ਪਰ ਕਾਨੂੰਨ ਤਾਂ ਉਹਨੇ ਤੋੜਿਆ, ਇਸਲਾਮਿਕ ਕਾਨੂੰਨ ਤੋੜਿਆ ਜਿਹੜਾ ਕਤਰ ਦਾ, ਕਤਰ ਦੇ ਕੰਟਰੀ ਦਾ। ਚਲੋ, ਉਦੋਂ ਬਾਅਦ ਦੋ ਸਰੂਪ ਉੱਥੇ ਚਲੇ ਗਏ। 8 ਮਹੀਨੇ ਕੋਈ ਪਤਾ ਨਹੀਂ। ਫਿਰ ਗੱਲ ਰੌਲਾ ਪਿਆ। ਜਦੋਂ ਗੱਲ ਬਾਹਰ ਆਈ, ਫਿਰ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਨੇ ਕਿਹਾ ਜਿਹੜਾ ਆਪਣੇ ਦੂਤ ਘਰ ਨੂੰ ਵੀ ਭਾਈ, ਇਹ ਤਾਂ ਸਾਡੇ ਲਈ ਤਾਂ ਇਹ ਬਹੁਤ ਪਵਿੱਤਰ ਹੈ, ਸਭ ਨੂੰ ਪਤਾ, ਕਹਿਣ ਦੀ ਕੀ ਲੋੜ ਹੈ, ਸਿੱਖਾਂ ਲਈ ਪਵਿੱਤਰ ਹੈ। ਉਹਨਾਂ ਨੇ ਪੁਲਿਸ ਸਟੇਸ਼ਨ ਤੇ ਰੱਖਿਆ, ਉਹਨਾਂ ਲਈ ਤਾਂ ਨਹੀਂ ਹੈ। ਆਪਾਂ ਵੀ ਦੇਖ ਲਈਏ, ਆਪਾਂ ਕੁਰਾਨੇ ਪਾਕ ਨੂੰ ਕਿੰਨਾ ਕੁ, ਹਾਲਾਂਕਿ ਹਰ ਇੱਕ ਬੰਦਾ ਹਰ ਇੱਕ ਧਰਮ ਗ੍ਰੰਥ ਦੀ ਇੱਜ਼ਤ ਕਰਦਾ ਹੈ। ਤੇ ਉਹਨਾਂ ਨੇ ਤੇ ਵੀ ਇਹਨੂੰ ਤਾਂ ਸਾਡੇ ਲਈ ਤਾਂ ਲਿਵਿੰਗ ਗੁਰੂ ਹੈ ਇਹ, ਸਾਨੂੰ ਤਾਂ ਜਿਹੜਾ ਹੈ ਪੁਲਿਸ ਸਟੇਸ਼ਨ ਤੋਂ ਵਾਪਸ ਲੈ ਕੇ ਆਉਣਾ ਚਾਹੀਦਾ। ਇਕੱਲੇ ਉਹੀ ਨਹੀਂ, ਡਾਕਟਰ ਬਿਕਰਮਜੀਤ ਸਿੰਘ ਸਾਹਨੀ ਨੇ, ਰਾਜ ਸਭਾ ਦੇ ਮੈਂਬਰ ਨੇ, ਭਾਵੇਂ ਗਏ ਤਾਂ ਉਹ ਆਮ ਆਦਮੀ ਪਾਰਟੀ ਵੱਲੋਂ ਨੇ, ਲੇਕਿਨ ਸਾਹਨੀ ਸਾਹਿਬ ਨੇ ਇਹ ਗੱਲ ਸਾਹਨੀ ਸਾਹਿਬ ਨੇ ਦੱਸੀ, ਇਹ ਗੱਲ ਹਰਜਿੰਦਰ ਸਿੰਘ ਧਾਮੀ ਨੇ ਨਹੀਂ ਦੱਸੀ ਵੀ 8 ਮਹੀਨੇ ਹੋ ਗਏ ਇਸ ਗੱਲ ਨੂੰ। ਉਹ ਤੋਂ ਬਾਅਦ ਚ ਜਾ ਕੇ ਜਦੋਂ ਮੈਂ ਗੂਗਲ ਕੀਤਾ, ਉਦੋਂ ਪਤਾ ਲੱਗਿਆ ਕਿ ਦਸੰਬਰ 23 ਦੀ ਗੱਲ ਹੈ ਇਹ। ਤੇ ਉਹ ਦੋਨੇ ਸਰੂਪ ਉੱਥੇ ਚਲੇ ਗਏ। ਤੇ ਜਦੋਂ ਫਿਰ ਹਰਜਿੰਦਰ ਸਿੰਘ ਧਾਮੀ ਨੇ ਮਸਲਾ ਚੱਕਿਆ, ਅਪੀਲ ਕੀਤੀ, ਇੰਡੀਅਨ ਗੌਰਮੈਂਟ ਨੂੰ ਅਪੀਲ ਕੀਤੀ, ਤੇ ਫਿਰ ਉਹਨਾਂ ਨੇ ਮਸਲਾ ਅੱਗੇ ਉਠਾਇਆ ਤੇ ਕਤਰ ਦੀ ਜਿਹੜੀ ਹੈ ਗੌਰਮੈਂਟ ਨੇ ਉਠਾਇਆ। ਹੁਣ ਚੰਗੀ ਗੱਲ ਇਹ ਹੋਈ ਹੈ, ਮੈਂ ਜਿਹੜਾ Indian Foreign Ministry, Ministry of Foreign Affairs ਦਾ ਜਿਹੜਾ ਬੁਲਾਰਾ ਹੈ ਰਣਵੀਰ ਜਾਇਸਵਾਲ, ਉਹਨੂੰ ਸੁਣ ਰਿਹਾ ਸੀ। ਉਹਨੇ ਇਹ ਗੱਲ ਮੰਨੀ ਕਿ ਅਸੀਂ ਉੱਥੇ ਗੱਲ ਕੀਤੀ ਤੇ ਉਹਨਾਂ ਨੂੰ ਦੱਸਿਆ ਵੀ ਇਹ ਮਸਲਾ ਇਹ ਹੈ ਕਿ ਲੋਕਾਂ ਦੇ ਮਨਾਂ 'ਚ ਰੋਸ ਹੈ, ਤੁਸੀਂ ਇਹ ਦੇ ਦਿਓ। ਜਾਇਸਵਾਲ ਸਾਹਿਬ ਇਹ ਕਹਿੰਦੇ ਨੇ ਕਿ ਦੋਨਾਂ ਚੋਂ ਇੱਕ ਸਰੂਪ ਵਾਪਸ ਕਰਤਾ, ਦੂਜਾ ਸਰੂਪ ਹਾਲੇ ਨਹੀਂ ਦਿੱਤਾ, ਉਹ ਉੱਥੇ ਹੀ ਪਿਆ। ਕਹਿੰਦੇ ਸਾਨੂੰ ਇਹ ਕਿਹਾ ਜੀ ਅਸੀਂ ਸਤਿਕਾਰ ਨਾਲ ਰੱਖਾਂਗੇ। ਉਹ ਭਾਈ, ਸਤਿਕਾਰ ਤਾਂ ਇਹਦਾ ਇਸ ਤਰ੍ਹਾਂ ਨਹੀਂ, ਅਸੀਂ ਤਾਂ ਸੁੱਖ ਆਸਣ 'ਚ ਲੈ ਕੇ ਜਾਂਦੇ ਹਾਂ, ਅਸੀਂ ਇਹਨਾਂ ਦਾ ਪੂਰਾ ਸਾਨੂੰ ਪਤਾ ਕਿ ਵਿਧੀ ਵਿਧਾਨ ਤਾਂ ਸਾਨੂੰ ਹੀ ਪਤਾ ਨਾ। ਤੁਸੀਂ ਹੁਣ ਉੱਥੇ ਕਰਨਾ ਕਿ ਤੁਸੀਂ ਸਰੂਪ ਦਿਓ, ਜੋ ਹੋਣਾ ਸੀ ਹੋ ਗਿਆ। ਤੇ ਉਦੋਂ ਬਾਅਦ ਜਿਹੜਾ ਹੈ ਉਹ ਕਹਿੰਦੇ ਜਿਹੜਾ ਇੰਡੀਅਨ ਫੋਰਨ ਮਿਨਿਸਟਰੀ ਦਾ ਬੁਲਾਰਾ, ਉਹ ਕਹਿੰਦਾ ਵੀ ਅਸੀਂ ਦੂਜੇ ਸਰੂਪ ਨੂੰ ਵੀ ਜਲਦੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਜੇ, ਲੇਕਿਨ ਉਹ ਅਲ ਬਕਰਾ ਪੁਲਿਸ ਸਟੇਸ਼ਨ 'ਚ ਹੁਣ ਪਿਆ ਹੈ, ਇਹ ਗੱਲ ਕਹੀ ਉਹਨਾਂ ਨੇ। ਦੇਖੋ, ਹੁਣ ਦੋ ਗੱਲਾਂ ਨੇ। ਇਹ ਤਾਂ ਘਟਨਾ ਵਾਪਰ ਗਈ ਔਰ ਇਹਦੇ 'ਚ ਬੇਅਦਬੀ ਤਾਂ ਹੋਈ ਹੈ, ਮੰਨਣਾ ਪਊ। ਬੇਅਦਬੀ ਲਈ ਉਹ ਬੰਦਾ ਜਿਹੜਾ ਫੜਿਆ ਸੀ ਪੁਲਿਸ ਨੇ, ਉਹ ਜ਼ਿੰਮੇਵਾਰ ਹੈ। ਉਹਨੂੰ ਛੱਡਤਾ, ਸਰੂਪ ਜਿਹੜੇ ਲੈ ਲਏ। ਚਾਹੀਦਾ ਕੀ ਹੈ? ਚਾਹੀਦਾ ਇਹ ਸੀ ਧਾਮੀ ਸਾਹਿਬ ਨੂੰ ਵੀ, ਜਥੇਦਾਰ ਸਾਹਿਬ ਨੂੰ ਵੀ ਤੇ ਸਭ ਨੂੰ ਇਹ ਦੱਸਣ, ਦੁਨੀਆ 'ਚ ਜਿੱਥੇ ਵੀ ਸਿੱਖ ਵਸਦੇ ਨੇ, ਖਾਸ ਤੌਰ ਤੇ ਜਿਹੜੇ ਮੁਸਲਿਮ ਕੰਟਰੀ ਨੇ, ਅਰਬ ਕੰਟਰੀ ਨੇ, ਉਹਨਾਂ ਨੂੰ ਦੱਸਣ ਦੀ ਲੋੜ ਹੈ। ਵੈਸੇ ਤਾਂ ਹਰ ਇੱਕ ਥਾਂ ਤੇ ਦੱਸਣ ਦੀ ਲੋੜ ਹੈ ਕਿ ਜਿੱਥੋਂ ਦਾ ਜੋ ਕਾਨੂੰਨ ਹੈ, ਉਹਦੇ ਮੁਤਾਬਕ ਚੱਲੋ। ਕਾਨੂੰਨ ਦੀ ਆਗਿਆ ਲੈ ਕੇ ਤੁਸੀਂ ਕਰ ਲਓ। ਜੇ ਤੁਸੀਂ ਇਹ ਕਰਨਾ ਸੀ, ਜੇ ਤੁਹਾਨੂੰ ਆਗਿਆ ਮਿਲ ਜਾਂਦੀ, ਤੁਸੀਂ ਸਰੂਪ ਰੱਖਦੇ, ਤੁਸੀਂ ਉਸ ਤੋਂ ਬਾਅਦ ਤੁਸੀਂ ਆਪਦਾ ਜਿਹੜਾ ਹੈ ਪਾਠ ਪੂਜਾ ਕਰਦੇ ਸਵੇਰੇ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਇਕੱਲੇ ਵੀ ਕਰ ਲੈਂਦੇ ਜੇ। ਇੱਕ ਹੋਰ ਵੀ ਗੱਲ ਹੈ, ਜੇ ਇਕੱਲਾ ਸਿੱਖ ਆਪਣੇ ਘਰ ਦੇ ਵਿੱਚ ਕਰੀ ਜਾਂਦਾ, ਕਿਸੇ ਨੂੰ ਨਹੀਂ ਪਤਾ ਲੱਗਣਾ ਸੀ। ਤੁਸੀਂ ਤਾਂ ਆਪਦਾ ਇੱਕ ਗੁਰਦੁਆਰਾ ਬਣਾ ਲਿਆ ਨਾ ਨਿੱਜੀ, ਤੇ ਇਹਦਾ ਮਤਲਬ ਤੁਹਾਡੇ ਉਹਨਾਂ ਨੂੰ ਅਸੀਂ ਉਸ ਸਰਕਾਰ ਨੂੰ ਇਹ ਤਾਂ ਕਹਿ ਨਹੀਂ ਸਕਦੇ ਕਿ ਤੁਸੀਂ ਧੱਕਾ ਕਰਦੇ ਹੋ। ਤੇ ਉਹ ਗੱਲ ਹੋਈ ਹੈ ਤੇ ਤੁਹਾਡੇ ਸਾਹਮਣੇ ਹੁਣ ਜੋ ਕੁਝ ਹੋਇਆ, 8 ਮਹੀਨੇ ਹੋ ਗਏ, ਮਤਲਬ ਬੜੇ ਦੁੱਖ ਦੀ ਗੱਲ ਹੈ ਇਸ ਤਰ੍ਹਾਂ ਹੋਇਆ ਹੋਵੇ। ਤੇ ਜਿਹੜੇ ਬੰਦੇ ਨੇ ਹੁਣ ਅਸੀਂ ਕਿਵੇਂ ਮੰਨੀਏ ਉਹ ਬੰਦੇ ਨੂੰ, ਜਿਹੜੇ ਬੰਦੇ ਨੇ ਇਸ ਤਰੀਕੇ ਦੀ ਸਿਚੁਏਸ਼ਨ 'ਚ ਪਹੁੰਚਾਇਆ ਕਿ ਗੁਰੂ ਗ੍ਰੰਥ ਸਾਹਿਬ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਗਏ, ਮਤਲਬ ਇੱਕ ਕਿਸਮ ਦੀ ਕੈਦ ਹੀ ਹੈ, ਉੱਥੇ ਰੱਖਿਆ ਹੋਇਆ ਸਰੂਪ ਉੱਥੇ ਗੁਰੂ ਗ੍ਰੰਥ ਸਾਹਿਬ ਦੇ। ਇੱਕ ਤਾਂ ਚਲੋ ਆ ਗਏ, ਦੂਜੇ ਤਾਂ ਰੱਖੇ ਹੋਏ ਨੇ। ਤੋ ਇਸ ਕਰਕੇ ਇਹ ਸਾਰੀ ਗੱਲਬਾਤ 'ਚ ਇੱਕ ਵਾਰ ਤੁਸੀਂ ਜੇ ਉਹਨਾਂ ਨੂੰ ਕਰ ਰਹੇ ਹੋ, ਤੁਸੀਂ ਲੋਕਾਂ ਨੂੰ ਵੀ ਅਪੀਲ ਕਰੋ, ਲੋਕਾਂ ਨੂੰ ਦੱਸੋ, ਵਾਰ-ਵਾਰ ਦੱਸੋ, ਮਰਿਆਦਾ ਬਾਰੇ ਦੱਸੋ। ਤੁਸੀਂ ਦੇਖੋ ਨਾ, ਜੇ ਲਗਾਤਾਰ ਮਰਿਆਦਾ ਬਾਰੇ ਹਰ ਨਵੀਂ ਪੀੜ੍ਹੀ ਨੂੰ, 10 ਸਾਲ ਬਾਅਦ ਪੀੜ੍ਹੀ ਬਦਲ ਜਾਂਦੀ ਹੈ, 10 ਸਾਲ ਵਿੱਚ ਸਿੱਖਾਂ ਦੀ ਨਵੀਂ ਪੀੜ੍ਹੀ, ਜਿਹੜੇ ਲੋਕ ਉੱਥੇ ਬਾਹਰ ਪੈਦਾ ਹੁੰਦੇ ਨੇ, ਉਹਨਾਂ ਨੂੰ ਤਾਂ ਬਿਲਕੁਲ ਹੀ ਦੱਸਣ ਦੀ ਲੋੜ ਹੈ। ਤਾਂ ਮੈਨੂੰ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੁਤਾਹੀ ਸਾਡੀ ਲੀਡਰਸ਼ਿਪ ਤੋਂ, ਧਾਰਮਿਕ ਲੀਡਰਸ਼ਿਪ ਤੋਂ ਵੀ ਹੋ ਰਹੀ ਹੈ। ਅਸੀਂ ਹੁਣ ਇਹ ਗੱਲ ਤਾਂ ਕਰਤੀ, ਇੱਕ ਅੱਖਰ ਨਹੀਂ ਅਸੀਂ ਕਿਹਾ ਵੀ ਜਿਹਨੇ ਇਹ ਗਲਤੀ ਕੀਤੀ ਉਹਨੂੰ ਨਹੀਂ ਕਰਨੀ ਚਾਹੀਦੀ ਸੀ, ਤਾਂ ਕਿ ਕੋਈ ਅੱਗੇ ਤੋਂ ਹੋਰ ਨਾ ਕਰੇ। ਤਾਂ ਜਾਂ ਤੁਸੀਂ ਦੱਸੋ, ਇਹ ਦੱਸੋ ਵੀ ਲੈ ਕੇ ਕਿਉਂ ਗਏ। ਇਹ ਤਾਂ ਗੱਲ ਬੜੀ ਕਲੀਅਰ ਹੈ ਨਾ। ਜੇ ਸਰੂਪ ਉਹ ਚੱਕ ਕੇ ਲੈ ਕੇ ਗਏ, ਬੰਦੇ ਨੂੰ ਗ੍ਰਿਫਤਾਰ ਕੀਤਾ, ਉਹਦੇ ਪਿੱਛੇ ਕਾਰਨ ਤਾਂ ਸਪਸ਼ਟ ਹੈ। ਇਸਲਾਮਿਕ, ਉਹ ਤਾਂ ਗੁਰਦੁਆਰਾ ਤਾਂ ਹੁਣ ਬਣਾਉਣ ਦਾ ਸ਼ੁਰੂ ਕੀਤੇ ਨੇ ਉੱਥੇ, ਉਹ ਤਾਂ ਉਹ ਨਹੀਂ ਆਗਿਆ ਦਿੰਦੇ ਸੀ। ਆਹ ਮੰਦਰ ਤਾਂ ਮੋਦੀ ਸਾਹਿਬ ਗਏ ਸੀ, ਅਰੈਬਿਕ ਕੰਟਰੀ 'ਚ ਉਦੋਂ ਸ਼ੁਰੂ ਹੋਇਆ ਕੰਮ ਇਹ। ਜੇ ਬਾਕੀ ਤਾਂ ਆਪਾਂ ਨੂੰ ਵੀ ਪਤਾ ਅਸੀਂ ਉਹਨਾਂ ਨਾਲ ਇੱਥੇ ਕੀ ਕੀਤਾ। ਬਾਬਰੀ ਮਸਜਿਦ ਉਹਨਾਂ ਨੂੰ ਚਲੋ ਚੰਗੀ ਗੱਲ ਆ, ਹੁਣ ਥੋੜ੍ਹਾ ਬਹੁਤਾ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਸਿੱਖ ਇੱਕ ਵੱਖਰੀ ਕੌਮ ਨੇ, ਨਹੀਂ ਤਾਂ ਇੰਡੀਅਨ ਨੂੰ ਜਿਹੜਾ ਕੁਛ ਸਮਝਦੇ ਸੀ। ਖੈਰ ਚਲੋ, ਇਹ ਮਸਲਾ ਨਹੀਂ, ਮਸਲਾ ਤਾਂ ਅੱਜ ਦਾ ਇਹ ਹੈ ਕਿ ਇੱਕ ਸਰੂਪ ਵਾਪਸ ਆਇਆ, ਬਹੁਤ ਚੰਗੀ ਗੱਲ ਹੈ। ਧੰਨਵਾਦ ਇੰਡੀਅਨ ਐਮਬੈਸੀ ਦਾ ਵੀ, ਇੰਡੀਅਨ ਫੋਰਨ ਮਿਨਿਸਟਰੀ ਦਾ ਵੀ, ਕਤਰ ਗੌਰਮੈਂਟ ਦਾ ਵੀ। ਦੂਜਾ ਸਰੂਪ ਵੀ ਵਾਪਸ ਹੋਣਾ ਚਾਹੀਦਾ ਤੇ ਹੋਰ ਧੰਨਵਾਦ ਕਰਾਂਗੇ ਤੇ ਆਪਣੇ ਬੰਦਿਆਂ ਨੂੰ ਵੀ ਕਹਾਂਗੇ, ਭਾਈ ਤੁਸੀਂ ਵੀ ਖਿਆਲ ਰੱਖੋ, ਤੁਹਾਡੇ ਹੱਥ ਹੈ ਆਪਣੇ ਗੁਰੂ ਦਾ ਸਤਿਕਾਰ ਕਾਇਮ ਰੱਖਣਾ, ਤੁਹਾਡੇ ਹੱਥ ਹੈ। ਤੁਸੀਂ ਲਗਾਤਾਰ ਜਿਹੜੀ ਇਸ ਤਰ੍ਹਾਂ ਲੋਕਾਂ ਨੂੰ, ਬੱਚਿਆਂ ਨੂੰ ਅਵੇਅਰ ਕਰਦੇ ਰਹੋ ਤਾਂ ਕਿ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਬਹੁਤ ਬਹੁਤ।